ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ-150, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ 37ਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਕਰਮ ਖੰਡ ਕੀ ਬਾਣੀ ਜੋਰ, ਤਿਥੈ ਹੋਰ ਨਾ ਕੋਈ ਹੋਰ। ਤਿਥੈ ਜੋਧ ਮਹਾਬਲ ਸੂਰ, ਤਿਨ ਮੈ ਰਾਮ ਰਿਹਾ ਭਰਪੂਰ। ਤਿਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨਾ ਕਥਨੇ ਜਾਹੇ। ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਤਿਥੈ ਭਗਤ ਵਸੈ ਕੇ ਲੋਅ, ਕਰੈ ਅਨੰਦ ਸਚਾ ਮਨ ਸੋਇ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾ ਅੰਤ ਨ ਅੰਤ। ਤਿਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਅਰਥਾਤ ਪਹਿਲਾ ਖੰਡ ਧਰਮ ਖੰਡ। ਧਰਮ ਖੰਡ ਤੋਂ ਭਾਵ ਹੈ ਈਸ਼ਵਰ ਦੀ ਬਣਾਈ ਹੋਈ ਪ੍ਰਕਿਰਤੀ ਅਤੇ ਉਸ ਦੇ ਸੱਚ ਦੇ ਅਸੂਲਾਂ ਨਾਲ ਕੰਮ ਕਰ ਰਹੀ ਹੈ। ਉਹਦੀ ਸਾਜੀ ਹੋਈ ਸ੍ਰਿਸ਼ਟੀ ਵਿੱਚ ਮਨੁੱਖ ਗਿਆਨ ਦੀ ਵਰਤੋਂ ਕਰਕੇ ਸ੍ਰਿਸ਼ਟੀ ਤੇ ਈਸ਼ਵਰ ਦੇ ਨਿਯਮਾਂ ਨੂੰ ਸਮਝਦਾ ਹੈ, ਖੋਜਦਾ ਹੈ ਤੇ ਪ੍ਰਾਪਤੀਆਂ ਕਰਦਾ ਹੈ। ਫਿਰ ਸਰਮ ਖੰਡ ਵਿੱਚ, ਭਾਵ ਮਿਹਨਤ ਨਾਲ ਤੇ ਗਿਆਨ ਨਾਲ ਵੱਡੀਆਂ ਵੱਡੀਆਂ ਪ੍ਰਾਪਤੀਆਂ ਕਰ ਲੈਂਦਾ ਹੈ ਤੇ ਨਹੀਂ ਵੀ ਕਰ ਸਕਦਾ। ਇਹਨਾਂ ਦੋਹਾਂ ਖੰਡਾਂ, ਗਿਆਨ ਖੰਡ ਤੇ ਸਰਮ ਖੰਡ ਦੀ ਜੋੜੀ ਚੰਗਾ ਵੀ ਕਰਦੀ ਹੈ ਤੇ ਮੰਦਾ ਵੀ, ਕਿਉਂਕਿ ਉਸ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਰ ਵਕਤ ਪ੍ਰਬਲ ਰਹਿੰਦੇ ਹਨ। ਉਪਲਬਧੀਆਂ ਤਾਂ ਹੋ ਜਾਂਦੀਆਂ ਹਨ, ਪਰ ਮਾਨਸਿਕ ਸ਼ਾਂਤੀ ਗੁਆਚ ਜਾਂਦੀ ਹੈ। ਅਸਲੀ ਸੁੱਖ ਤੋਂ ਮਨੁੱਖ ਦੂਰ ਚਲਾ ਜਾਂਦਾ ਹੈ। ਪਦਾਰਥਾਂ ਦੀ ਦੌੜ ਵਿੱਚ ਲੱਗ ਜਾਂਦਾ ਹੈ। ਪਰਮ ਆਨੰਦ ਦੀ ਅਵਸਥਾ ਦਿਨ ਬ ਦਿਨ ਦੂਰ ਹੁੰਦੀ ਜਾਂਦੀ ਹੈ।
ਚੌਥਾ ਖੰਡ ਇਹ ਕਰਮ ਖੰਡ ਦੱਸਿਆ ਹੈ। ਭਾਵ ਬਖਸ਼ਿਸ਼ਾਂ ਵਾਲੇ ਘਰ ਤੋਂ ਬਖਸ਼ਿਸ਼ਾਂ ਦੀ ਪ੍ਰਾਪਤੀ ਕਰਨਾ ਜਾਂ ਹੋ ਜਾਣੀ। ਇਹ ਘਰ ਵੱਡਾ ਹੈ ਤੇ ਉਸ ਵਿੱਚ ਈਸ਼ਵਰ ਦੀ ਸ਼ਕਤੀ ਦੁਆਰਾ ਰਹਿਮਤਾਂ ਦੀ ਪ੍ਰਾਪਤੀ ਹੁੰਦੀ ਹੈ, ਤਾਂ ਇਹ ਸਭ ਤੋਂ ਜ਼ੋਰਦਾਰ, ਜ਼ਬਰਦਸਤ ਖੰਡ ਹੈ। ਇਹ ਖੰਡ ਪ੍ਰਭੂ ਨਾਲ ਜੁੜਿਆ ਹੋਇਆ ਨਜ਼ਰ ਆਉਂਦਾ ਹੈ। ਈਸ਼ਵਰ ਦੀਆਂ ਬਖਸ਼ਿਸ਼ਾਂ ਦੁਆਰਾ ਹੀ ਮਨੁੱਖ ਆਤਮਿਕ ਤੌਰ ਤੇ ਪਵਿੱਤਰ ਹੁੰਦਾ ਹੈ ਤੇ ਉਹ ਆਤਮਿਕ ਸ਼ਕਤੀ ਸਰੀਰਕ ਸ਼ਕਤੀ ਤੋਂ ਬਹੁਤ ਵੱਡੀ ਤਾਕਤਵਰ, ਬਲਵਾਨ ਹੁੰਦੀ ਹੈ। ਮਨੁੱਖ ਈਸ਼ਵਰ ਦੀ ਭਗਤੀ ਕਰਕੇ ਉਸ ਤੋਂ ਤਾਕਤਾਂ ਪ੍ਰਾਪਤ ਕਰਦੇ ਹਨ। ਉਹ ਸਰੀਰਕ ਤਨ ਕਰਕੇ, ਮਨ ਕਰਕੇ ਦੋਵੇਂ ਜਗ੍ਹਾ ਤੋਂ ਹੀ ਮਹਾਬਲੀ ਯੋਧਾ ਬਣ ਜਾਂਦੇ ਹਨ। ਅਜਿਹੇ ਯੋਧਿਆਂ ਵਿੱਚ ਸਚਾਈ, ਪਵਿੱਤਰਤਾ ਰੱਜ ਕੇ ਭਰੀ ਹੁੰਦੀ ਹੈ। ਇਹ ਮਹਾਯੋਧੇ ਈਸ਼ਵਰ ਦੇ ਨਾਲ ਜੁੜੇ ਹੁੰਦੇ ਹਨ, ਲੋਤ-ਪੋਤ ਹੁੰਦੇ ਹਨ। ਇਤਨੀ ਸ਼ਕਤੀ ਵਿੱਚ ਹੀ ਇਹ ਆਨੰਦ ਅਵਸਥਾ ਵਿੱਚ ਹੋ ਜਾਂਦੇ ਹਨ ਅਤੇ ਇਹਨਾਂ ਦੇ ਮਨ ਦੀ ਸੁੰਦਰਤਾ, ਭਾਵ ਗੁਣਾਂ ਦੀ ਭਰਪੂਰ ਅਵਸਥਾ ਦਾ, ਇਹਨਾਂ ਦੀ ਮਹਿਮਾ ਦਾ ਵਿਖਿਆਨ ਹੀ ਨਹੀਂ ਹੋ ਸਕਦਾ। ਇਹ ਉੱਚੀ ਅਵਸਥਾ ਵਾਲੇ ਲੋਕ ਨਾ ਤਾਂ ਕਿਸੇ ਬਿਮਾਰੀਆਂ ਨਾਲ, ਨਾ ਕਿਸੇ ਹੋਰ ਕਾਰਨਾਂ ਕਰਕੇ ਮਰਦੇ ਹਨ ਤੇ ਨਾ ਹੀ ਇਹਨਾਂ ਨੂੰ ਕੋਈ ਠੱਗ ਸਕਦਾ ਹੈ, ਕਿਉਂਕਿ ਉਹਨਾਂ ਵਿੱਚ ਪ੍ਰਭੂ ਦਾ ਨਿਵਾਸ ਹੋ ਗਿਆ ਹੁੰਦਾ ਹੈ। ਉਹ ਖੁਦ ਜਾਣੀ ਜਾਣ ਬਣ ਜਾਂਦੇ ਹਨ। ਅਪਵਿੱਤਰ ਜਾਂ ਦੁਸ਼ਟ ਲੋਕ ਇਹਨਾਂ ਤੇ ਭਾਰੂ ਨਹੀਂ ਹੋ ਸਕਦੇ, ਉਹ ਹਾਰ ਜਾਂਦੇ ਹਨ। ਅਜਿਹੇ ਪਵਿੱਤਰ ਮਨੁੱਖ ਨਾ ਤਾਂ ਮਰਦੇ ਹਨ, ਇਸ ਕਰਕੇ ਉਹਨਾਂ ਦਾ ਸੋਗ ਨਹੀਂ ਹੁੰਦਾ। ਉਹ ਤਾਂ ਈਸ਼ਵਰ ਦੇ ਚਰਨਾਂ ਵਿੱਚ ਹੀ ਹੱਸਦੇ ਰਸਦੇ ਰਹਿੰਦੇ ਹਨ। ਇਸ ਉੱਚੀ ਕਰਮ ਖੰਡ ਦੀ ਅਵਸਥਾ ਵਿੱਚ ਸ੍ਰਿਸ਼ਟੀ ਦੇ ਭਗਤ ਲੋਕ ਰਹਿੰਦੇ ਹਨ ਤੇ ਉਹਨਾਂ ਦਾ ਪਵਿੱਤਰ ਮਨ ਸੰਪੂਰਨ ਆਨੰਦ ਦੀ ਪ੍ਰਾਪਤੀ ਕਰਦਾ ਹੈ, ਆਨੰਦ ਮਾਣਦੇ ਹਨ, ਪਰਮ ਆਨੰਦ ਅਵਸਥਾ ਵਿੱਚ ਰਹਿੰਦੇ ਹਨ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਸੱਚਖੰਡ ਵਸੈ ਨਿਰੰਕਾਰ। ਸੱਚਖੰਡ ਭਾਵ ਜਿੱਥੇ ਸੱਚ ਹੈ, ਉੱਥੇ ਨਿਰੰਕਾਰ ਹੈ। ਭਾਵ ਨਿਰੰਕਾਰ ਜਿੱਥੇ ਵਸਦਾ ਹੈ, ਉਹ ਸੱਚਖੰਡ ਹੈ। ਜਦੋਂ ਸਾਡਾ ਮਨ ਪਵਿੱਤਰ, ਪੂਰਨ, ਸੱਚਾ ਹੋ ਜਾਂਦਾ ਹੈ, ਤਾਂ ਉਸ ਅਵਸਥਾ ਵਿੱਚ ਆਪ ਨਿਰੰਕਾਰ ਵਸ ਜਾਂਦਾ ਹੈ। ਇਹ ਮਨੁੱਖ ਦੀ ਅਖੀਰਲੀ ਸੱਚਖੰਡ ਵਿੱਚ ਜਾਣ ਵਾਲੀ ਪ੍ਰਾਪਤੀ ਹੈ। ਅੱਗੇ ਕਹਿੰਦੇ ਹਨ, ਕਰ ਕਰ ਵੇਖੈ ਨਦਰ ਨਿਹਾਲ। ਸਰਬ ਵਿਆਪਕ ਸੱਚ ਈਸ਼ਵਰ, ਜੋ ਸਭ ਕੁਝ ਦੀ ਰਚਨਾ ਕਰਦਾ ਹੈ, ਸ੍ਰਿਸ਼ਟੀ ਵਿੱਚ ਵਸਣ ਵਾਲੇ ਜੀਵਾਂ ਉੱਤੇ ਨਜ਼ਰ ਰੱਖ ਰਿਹਾ ਹੈ ਤੇ ਉਹਨਾਂ ਨੂੰ ਵੇਖ-ਵੇਖ ਕੇ ਆਪਣੀਆਂ ਮਿਹਰਾਂ ਵੀ ਭੇਜ ਰਿਹਾ ਹੈ ਤੇ ਨਿਹਾਲ ਵੀ, ਭਾਵ ਖੁਸ਼ ਵੀ ਹੋ ਰਿਹਾ ਹੈ। ਤਿਥੈ ਖੰਡ ਮੰਡਲ ਵਰਭੰਡ। ਇਹ ਸਾਰਾ ਕੁਝ ਖੰਡਾਂ, ਬ੍ਰਹਿਮੰਡਾਂ ਤੇ ਦੇਸ਼ਾਂ ਵਿੱਚ ਹੋ ਰਿਹਾ ਹੈ। ਜੇ ਕੋ ਕਥੈ ਤਾਂ ਅੰਤ ਨ ਅੰਤ। ਕੋਈ ਵਿਚਾਰਾ ਮਨੁੱਖ ਈਸ਼ਵਰ ਦੇ ਪਰਕਰਮ ਦਾ, ਉਸ ਦੀ ਮਿਹਰ ਦਾ, ਉਸ ਦੀਆਂ ਦਾਤਾਂ ਦਾ, ਰਹਿਮਤਾਂ ਦਾ ਅੰਤ ਨਹੀਂ ਪਾ ਸਕਦਾ। ਸਭ ਬੇਅੰਤ ਹਨ, ਕਿਸੇ ਵੀ ਗੱਲ ਦਾ ਕੋਈ ਅੰਤ ਨਹੀਂ ਹੈ। ਤਿਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਸਰਬ ਵਿਆਪਕ ਈਸ਼ਵਰ ਦੀ ਵਿਆਪਕਤਾ ਦੇ ਅੰਦਰ ਅਣਗਿਣਤ ਲੋਕ ਹਨ ਤੇ ਅਣਗਿਣਤ ਹੀ ਉਹਨਾਂ ਦੇ ਵਸਣ ਵਾਸਤੇ, ਰਹਿਣ ਵਾਸਤੇ ਸਥਾਨ ਹਨ। ਈਸ਼ਵਰ ਹਰ ਜੀਵ ਅਤੇ ਮਨੁੱਖਾਂ ਦੇ ਅੰਦਰ ਵਸਿਆ ਹੋਇਆ ਹੈ ਤੇ ਉਸ ਈਸ਼ਵਰ ਦਾ ਹੁਕਮ ਸਭ ਚੱਲਦਾ ਹੈ। ਉਹ ਜਿਵੇਂ-ਜਿਵੇਂ ਹੁਕਮ ਕਰਦਾ ਹੈ, ਉਸ ਦੀ ਰਚਨਾ ਦੇ ਅੰਦਰ ਸਭ ਕੁਝ ਉਵੇਂ-ਉਵੇਂ ਹੀ ਹੁੰਦਾ ਰਹਿੰਦਾ ਹੈ। ਵੇਖੈ ਵਿਗਸੈ ਕਰ ਵਿਚਾਰ। ਉਹ ਮਹਾਨ ਈਸ਼ਵਰ ਪਰਮਾਤਮਾ ਵਾਹਿਗੁਰੂ ਵੇਖ-ਵੇਖ ਕੇ, ਵਿਚਾਰਾਂ ਕਰ ਕਰ ਕੇ ਆਨੰਦਮਈ ਹੁੰਦਾ ਹੈ। ਨਾਨਕ ਕਥਨਾ ਕਰੜਾ ਸਾਰ। ਅੰਤ ਵਿੱਚ ਪਾਤਸ਼ਾਹ ਜੀ ਕਹਿੰਦੇ ਹਨ, ਉਸ ਦੀ ਰਚਨਾ ਦਾ, ਉਸ ਦੇ ਵਿਧਾਨ ਦਾ, ਉਸ ਦੀ ਕਰਨੀ ਦਾ ਸਾਰ ਪਾਉਣਾ, ਉਸ ਦਾ ਕੋਈ ਸੰਪੂਰਨ ਵਿਖਿਆਨ ਕਰਨਾ ਅਤਿਅੰਤ ਔਖਾ ਹੈ।
ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।